ਮੈਂ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ ਵੀ ਦੇਖੋ, ਮੇਰੀ ਉਮਰ ਸੱਠ ਸਾਲ ਤੋਂ ਵੀ ਉੱਪਰ ਹੋ ਚੁੱਕੀ ਹੈ, ਵੀ ਅਸੀਂ ਅੱਠ ਸੌ ਮੀਟਰ ਦਾ ਦਮਾਲਾ ਸਜਾਉਂਦੇ ਹਾਂ। ਤੁਸੀਂ ਸਿੱਖਾਂ ਦੇ ਘਰ ਜਨਮ ਲਿਆ, ਕੀ ਤੁਸੀਂ ਪੰਜ ਮੀਟਰ ਦੀ ਜਾਂ ਸੱਤ ਅੱਠ ਮੀਟਰ ਦੀ ਦਸਤਾਰ ਨਹੀਂ ਸਜਾ ਸਕਦੇ? ਜਦੋਂ ਅਸੀਂ ਨਾਨਕਸਰ ਗਏ ਹਾਂ, ਉੱਥੇ ਬੱਚੇ ਨੇ, ਉਹਨੇ ਵੀ ਦਾੜ੍ਹੀ ਰੱਖੀ ਸੀ। ਉਹ ਆਂਦਾ, ਬਾਬੇ ਜਦੋਂ ਮੈਂ ਨੈੱਟ 'ਚ ਫੋਟੋ ਦੇਖੀ ਵੀ ਐਡੀ ਵੱਡੀ ਦਸਤਾਰ ਬੰਨ੍ਹ ਸਕਦਾ, ਵੀ ਮੈਨੂੰ ਦਾੜ੍ਹੀ ਦਾ ਭਾਰ ਲੱਗ ਗਿਆ। ਆਂਦਾ, ਮੈਂ ਤੁਹਾਡਾ ਹੀ ਫੋਟੋ ਦੇਖ ਕੇ ਮੈਂ ਦਾੜ੍ਹੀ ਰੱਖ ਲਈ। ਬਰੇਲੀ, ਬਦਾਈਓਂ, ਸ਼ਿਮਲੇ, ਮਨਸੂਰੀ, ਮਣੀਕਰਨ ਸਾਹਿਬ ਸਭ ਗੱਡੀ ਆਪ ਹੀ ਚਲਾ ਕੇ ਲੈ ਕੇ ਆਇਆ।
ਪਚਾਸੀ ਕਿਲੋ ਦਾ ਦੁਮਾਲਾ ਉੱਪਰ ਬਾਕੀ ਦੇ ਸ਼ਸਤਰ, ਡੇਢ ਸੌ ਕਿਲੋ ਦੇ ਦੁਮਾਲਾ ਸਿਰ ਤੇ ਸਜਾ ਕੇ ਗੱਡੀ ਆਪ ਚਲਾ।
ਹਾਂ ਹਾਂ, ਭਾਵੇਂ ਗਰਾਊਂਡ 'ਚ ਰੇਸ ਲਾ ਕੇ ਦੇਖ ਲੈ, ਮੈਂ ਉਹ ਵੀ ਤਿਆਰ ਹਾਂ। ਇਹ ਮੇਰੀ ਭੈਣ ਨੇ ਕਿਹਾ ਸੀਗਾ, ਮੇਰੇ ਤੋਂ ਵੱਡੀ ਨੇ, ਨਰਿੰਦਰ ਕੌਰ ਨੇ, ਮੈਨੂੰ ਕਹਿਣ ਲੱਗੀ ਤੂੰ ਆਉਂਦਾ ਨਹੀਂ ਮੇਰੇ ਕੋਲ ਮਿਲਣ ਵਾਸਤੇ। ਮੈਂ ਕਿਹਾ ਆਵਾਂ ਕੀ, ਮੈਂ ਕਿਹਾ ਉਹ ਜੀਪ ਦੇਤੀ, ਕਾਰ ਦੇ ਵਿੱਚ ਮੈਂ ਬੈਠਿਆ ਨਹੀਂ ਸਕਦਾ। ਉਹ ਕਹਿੰਦੀ ਲੈ ਬਹਿਣਾ ਦਾ ਕੀ ਸੁੱਖ ਹੈ, ਤੂੰ ਕਾਰ ਦੀ ਛੱਤ ਵਢਾ ਕੇ ਬਹਿ ਜਾ। ਆ ਮੇਰੀ ਭੈਣ ਨੇ ਕਿਹਾ ਸੀ, ਮੈਂ ਛੱਤ ਵਢਾ ਕੇ ਬਹਿ ਗਿਆ।
ਅੱਛਾ, ਕਿੰਨਾ ਤੁਹਾਨੂੰ ਸਮਾਂ ਲੱਗਦਾ ਹੈਗਾ ਇਹਨੂੰ ਸਜਾਉਣ ਦੇ ਲਈ ਔਰ ਕਿੰਨਾ ਕੁ ਸਮਾਂ ਇਹਨੂੰ ਸਜਾ ਕੇ ਰੱਖਦੇ ਹੋ?
ਇਹਨੂੰ ਚਾਰ ਪੰਜ ਘੰਟੇ ਲੱਗ ਜਾਂਦੇ ਦਮਾਲਾ ਸਜਾਉਣ ਲੱਗਿਆਂ।
ਤੁਹਾਨੂੰ ਔਖਿਆਈ ਨਹੀਂ ਆਉਂਦੀ ਇੰਨੇ ਵਜ਼ਨ ਦੇ ਨਾਲ ਤੁਰਨਾ?
ਅਠਾਰਾਂ ਉੱਨੀ ਸਾਲ ਹੋ ਗਏ ਵਿੱਚ ਮੈਨੂੰ ਤਾਂ ਕੋਈ ਤਕਲੀਫ ਨਹੀਂ। ਜਦੋਂ ਮੈਂ ਤੁਰਦਾ ਮੈਨੂੰ ਇਹ ਨਹੀਂ ਪਤਾ ਲੱਗਦਾ ਇਹਦਾ ਵਜਨ ਕਿੱਥੇ ਹੈ, ਇਹ ਮਹਾਰਾਜ ਜਾਣੇ ਜਾਂ ਗੁਰੂ ਦੀ ਸੰਗਤ ਜਾਣੇ। ਮੈਨੂੰ ਗੁਲਾਬ ਦੇ ਫੁੱਲ ਵਰਗਾ ਲੱਗਦਾ ਜਦੋਂ ਮੈਂ ਤੁਰਦਾ,
ਆਉਣ ਜਾਣ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਹੁੰਦੀ ਹੈਗੀ?
ਕੋਈ ਤਕਲੀਫ ਨਹੀਂ ਮੈਨੂੰ। ਮੈਂ ਲੱਸੀ ਜ਼ਿਆਦਾ ਪੀਂਦਾ ਵਾ, ਬਸ ਮੇਰੀ ਖੁਰਾਕ ਇਹੀ ਹੈ। ਮੈਨੂੰ ਪਿਸ਼ਾਬ ਕਰਨ ਦੀ ਲੋੜ ਨਹੀਂ, ਚਾਹ ਕਦੇ ਪੀਤੀ ਨਹੀਂ, ਦੁੱਧ ਕੱਚਾ ਹੋਵੇ ਫਿੱਟ ਵੀ ਜਾਵੇ ਉਹ ਵੀ ਪੀ ਜਾਂਦਾ ਵਾਂ। ਹਾਂ, ਬਸ ਇਹ ਚੀਜ਼ ਹੈ, ਮੇਰੀ ਖੁਰਾਕ ਘੱਟ ਹੈ, ਬਸ ਜ਼ਿਆਦਾ ਲੱਸੀ ਮੇਨ। ਇਹ ਪੇਟ ਨੂੰ, ਨਸਾਂ ਨੂੰ ਕਮਜ਼ੋਰ ਨਹੀਂ ਕਰਦੀ, ਬਹੁਤ ਅੱਛੀ ਚੀਜ਼ ਹੈ। ਸਾਡੀ ਮਾਤਾ ਇੱਕੋ ਗੱਲ ਕਹਿੰਦੀ ਸੀਗੀ, ਕਹਿੰਦੀ ਸੀ ਬਾਣੀ ਕੰਠ ਤੇ ਪੈਸਾ ਗੰਠ। ਪੁੱਤ ਬਾਣੀ ਉਹ ਜਿਹੜੀ ਸਾਡੇ ਯਾਦ ਹੈ। ਹੁਣ ਇੱਥੇ ਰਾਤ ਬੈਠੇ ਪੜ੍ਹੀ ਜਾਂਦੇ ਹਾਂ, ਰਾਤ ਸ਼ਾਮੀ ਪੜ੍ਹਦੇ ਹਾਂ, ਤੁਰਦੇ ਫਿਰਦੇ ਗੱਡੀ ਚਲਾਉਂਦੇ ਪੜ੍ਹ ਲੈਂਦੇ ਹਾਂ, ਤੇ ਜੇ ਨਾ ਯਾਦ ਹੋਈ ਤੇ ਫਿਰ ਬਹਿ ਗਏ ਸੀ ਕਿ ਨਹੀਂ। ਜਿਸ ਤਰ੍ਹਾਂ ਇਹਨਾਂ ਨੂੰ ਗਾਣੇ ਵਾਲੇ ਨੂੰ ਗਾਣੇ ਮਿੱਠੇ ਲੱਗਦੇ ਨੇ ਨਾ, ਇਸ ਤਰ੍ਹਾਂ ਜਿਹੜੇ ਗੁਰੂ ਸਿੱਖ ਨੇ ਉਹਨਾਂ ਨੂੰ ਗੁਰੂ ਦੀ ਬਾਣੀ ਮਿੱਠੀ ਲੱਗਦੀ, ਸ਼ਹਿਦ ਵਾਂਗੂ ਉਹੀ ਪੜ੍ਹਦੇ ਨੇ, ਉਹੀ ਉਹਨਾਂ ਨੂੰ ਯਾਦ ਹੋਏਗੀ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। HOLA MOHALLA ਦੇ ਸੰਦਰਭ ਵਿੱਚ ਆਪ ਸੰਗਤ ਨੂੰ ਖਾਲਸੇ ਦੇ ਖਾਸਮ ਖਾਸ ਰੂਪ ਦੇ ਰੂਬਰੂ ਕਰਵਾ ਰਹੇ ਹਾਂ। ਹਰ ਵਾਰ ਦੀ ਤਰ੍ਹਾਂ ਇੱਥੇ Nihang singh ਫੌਜਾਂ ਪਹੁੰਚਦੀਆਂ ਨੇ ਤੇ ਮਹੱਲਾ ਖੇਡਿਆ ਜਾਂਦਾ ਹੈ। ਇਸ ਵੇਲੇ ਮੈਂ ਇੱਕ ਐਸੇ ਹੀ ਬਾਬਾ ਜੀ ਦੇ ਤੁਹਾਨੂੰ ਰੂਬਰੂ ਕਰਵਾਵਾਂਗੀ। ਬਾਬਾ ਬਲਵੰਤ ਸਿੰਘ ਮਸ਼ਰੌਲੀ ਜਮਨਾ ਨਗਰ ਹਰਿਆਣਾ ਤੋਂ ਇੱਥੇ ਪਹੁੰਚੇ ਹੈਗੇ ਨੇ, ਉਹਨਾਂ ਦੇ ਨਾਲ ਮੈਂ ਤੁਹਾਨੂੰ ਮਿਲਵਾਉਣਾ ਹੈ। ਪਰ ਜੋ ਖਾਸ ਗੱਲ ਹੈ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਨੂੰ ਕਈ ਸਾਲ ਹੋ ਗਏ ਨੇ, ਉਹ ਪਚਾਸੀ ਕਿਲੋ ਦਾ ਜਿਹੜਾ ਹੈਗਾ ਦੁਮਾਲਾ ਉਹਨਾਂ ਨੇ ਸਿਰ ਤੇ ਸਜਾਇਆ ਹੈਗਾ, ਜਿਹਦਾ ਕੁੱਲ weight ਜੇਕਰ ਅਸੀਂ ਸਾਰੇ ਦੇ ਸਾਰੇ ਜੋ ਸ਼ਸਤਰ ਜਾਂ ਜੋ ਖੰਡੇ ਵਿੱਚ ਲਗਾਏ ਹੋਏ ਨੇ, ਉਸ ਤੋਂ ਬਾਅਦ ਡੇਢ ਸੌ ਕਿਲੋ ਦੇ ਕਰੀਬ ਜਿਹੜਾ ਵਜ਼ਨ ਹੈ ਉਹ ਦੁਮਾਲੇ ਦਾ ਹੈ, ਜੋ ਉਹਨਾਂ ਨੇ ਆਪਣੇ ਸੀਸ ਦੇ ਉੱਤੇ ਸਜਾਇਆ ਹੋਇਆ ਆ ਔਰ ਆਪਣੀ ਗੱਡੀ ਨੂੰ ਵੀ ਉਸੇ ਤਰ੍ਹਾਂ ਦੇ ਨਾਲ ਮੋਡੀਫਾਈ ਕਰ ਲਿਆ, ਬਟ ਦੁਮਾਲੇ ਦਾ ਜਿਹੜਾ ਵਜ਼ਨ ਆ ਉਹ ਨਹੀਂ ਘਟਾਇਆ। ਸੋ ਬਹੁਤ ਦੂਰ ਤੋਂ ਸਫ਼ਰ ਕਰਕੇ ANANDPUR SAHIB ਪਹੁੰਚੇ ਹੈਗੇ ਨੇ। ਕੀ ਸੋਚਦੇ ਹੈਗੇ ਨੇ, ਕਿਉਂ ਉਹਨਾਂ ਨੇ ਇਹ ਦੁਮਾਲਾ ਬੰਨਣਾ ਸ਼ੁਰੂ ਕੀਤਾ, ਤਮਾਮ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ। ਸੋ ਇਸ ਵਾਰ ਕਿਹੜੀ ਥਾਂ ਤੋਂ ਆ ਰਹੇ ਹੋ? ਕਿਉਂਕਿ ਬਾਬਾ ਜੀ ਸਾਨੂੰ ਪਤਾ ਕਿ ਤੁਸੀਂ ਲਗਾਤਾਰ ਯਾਤਰਾ ਕਰਦੇ ਰਹਿੰਦੇ ਹੈਗੇ ਹੋ, ਔਰ ਜਿਹੜਾ ਐਰਕਾ ਅਨੰਦਪੁਰ ਪਹੁੰਚੇ ਹੋ, ਕਿਹੜੀ ਥਾਂ ਤੋਂ ਪਹੁੰਚੇ ਹੋ?
ਗੁਰਦੁਆਰਾ ਬਾਬਾ ਪਿਆਰਾ ਸਿੰਘ, ਪਿੰਡ ਮਸ਼ਰੋਲੀ, ਜ਼ਿਲ੍ਹਾ ਜਮਨਾਨਗਰ, ਹਰਿਆਣੇ ਤੋਂ ਆਏ ਹਾਂ।
ਹੂੰ
ਅਸੀਂ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਪਹੁੰਚ ਗਏ ਸੀ। ਅਸੀਂ ਹਰ ਸਾਲ ਦੀ ਤਰ੍ਹਾਂ ਅਸੀਂ HOLA MOHALLA ਖੇਡ ਕੇ ਜਾਂਦੇ ਹਾਂ।
ਜੀ
ਮੈਂ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ ਵੀ ਦੇਖੋ, ਮੇਰੀ ਉਮਰ ਸੱਠ ਸਾਲ ਤੋਂ ਵੀ ਉੱਪਰ ਹੋ ਚੁੱਕੀ ਹੈ, ਵੀ ਅਸੀਂ ਅੱਠ ਸੌ ਮੀਟਰ ਦਾ ਦਮਾਲਾ ਸਜਾਉਂਦੇ ਹਾਂ। ਤੁਸੀਂ ਸਿੱਖਾਂ ਦੇ ਘਰ ਜਨਮ ਲਿਆ, ਕਿ ਤੁਸੀਂ ਪੰਜ ਮੀਟਰ ਦੀ ਜਾਂ ਸੱਤ ਅੱਠ ਮੀਟਰ ਦੀ ਦਸਤਾਰ ਨਹੀਂ ਸਜਾ ਸਕਦੇ? ਤੁਹਾਨੂੰ ਕੇਸਾਂ ਦਾ ਭਾਰ ਲੱਗ ਗਿਆ। ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਆਪਾਂ ਕਿਸੇ ਨੂੰ ਨਹੀਂ ਟੇਕਣਾ, ਸਾਧੂ ਸੰਤਾਂ ਦਾ ਸਤਿਕਾਰ ਕਰੇ ਕਰਨਾ ਹੈ। ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ, ਜੋ ਸੰਗਤਾਂ ਇੱਥੇ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਾਉਣ ਵਾਸਤੇ ਆਈਆਂ ਹੋਈਆਂ ਨੇ।
ਜੀ। ਸੋ ਜਿਹੜਾ ਤੁਸੀਂ ਇਹ ਦੁਮਾਲਾ ਸਜਾਉਂਦੇ ਹੋ, ਜਿਵੇਂ ਕਿ ਡੇਢ ਸੌ ਕਿਲੋ ਦੇ ਕਰੀਬ ਇਹਦਾ ਵਜ਼ਨ ਹੈਗਾ, ਲਾਈਕ ਕਿੰਨਾ ਤੁਹਾਨੂੰ ਸਮਾਂ ਲੱਗਦਾ ਹੈਗਾ ਇਹਨੂੰ ਸਜਾਉਣ ਦੇ ਲਈ ਔਰ ਕਿੰਨਾ ਕੁ ਸਮਾਂ ਇਹਨੂੰ ਸਜਾ ਕੇ ਰੱਖਦੇ ਹੋ?
ਇਹਨੂੰ ਚਾਰ ਪੰਜ ਘੰਟੇ ਲੱਗ ਜਾਂਦੇ ਦਮਾਲਾ ਸਜਾਉਣ ਲੱਗਿਆਂ। ਇਹਨੂੰ ਦਮਾਲਾ ਕਹਿੰਦੇ ਨੇ, ਦੋ ਸਿੰਘ ਸਜਾਉਂਦੇ ਨੇ ਇਹਨੂੰ।
ਹੂੰ ਜੀ।
ਹਾਂਜੀ
ਅੱਛਾ, ਤੁਹਾਡੇ ਨਾਲ ਫਿਰ ਦੋ ਸਿੰਘ ਹੋਰ ਰਹਿੰਦੇ ਨੇ, ਉਹ ਤੁਹਾਡੇ ਸੀਸ ਦੇ ਉੱਤੇ?
ਹਾਂ ਉਹ ਹਾਂਜੀ, ਭਾਈ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਦਮਾਲਾ ਸਜਾਉਂਦੇ ਨੇ। ਵੈਸੇ ਦੋ ਦੋ ਵਾਰ ਜਿਹੜੀ ਮੇਰੀ ਇੰਟਰਵਿਊ ਹੋਈ ਹੈ, ਇੱਕ ਅੰਬਾਲੇ ਮੰਜੀ ਸਾਹਿਬ ਗੁਰਦੁਆਰੇ, ਇੱਕ ਅੰਬਾਲੇ ਪੰਜਾਬੀ ਗੁਰਦੁਆਰੇ ਸਿੰਘ ਸਭਾ, ਦੋਨਾਂ ਦੀ ਮੇਰੀ ਇੰਟਰਵਿਊ ਜਦੋਂ ਦਮਾਲਾ ਸਜਾਉਂਦਿਆਂ ਦੀ ਹੋਈ, ਇਕੱਲੇ ਦੀ ਹੋਈ।
ਹੂੰ
ਉਸ ਟਾਈਮ ਕੋਈ ਬੰਦਾ ਨਾਲ ਨਹੀਂ ਸੀ, ਆਪੇ ਖੋਲ੍ਹਿਆ, ਆਪੇ ਬੰਨ੍ਹ ਕੇ ਦਿਖਾਇਆ ਸੀ ਬੱਚੇ।
ਜੀ, ਆਪੇ ਆਪ ਵੀ ਸਜਾ ਲੈਂਦੇ ਹੋ, ਪਰ ਹੁਣ ਹੂੰ
ਹਾਂ, ਸਾਢੇ ਪੰਜ ਸੌ ਮੀਟਰ ਤੱਕ, ਉਸ ਤੋਂ ਉੱਪਰ ਨਹੀਂ ਬੰਨਿਆ ਜਾਂਦਾ, ਫਿਰ ਦੂਜੇ ਸਿੰਘ ਹੀ ਸਜਾਣਗੇ।
ਅੱਛਾ, ਉਸ ਤੋਂ ਉੱਪਰ ਜਿਹੜਾ ਦੂਸਰੇ ਸਿੰਘ ਜਿਹੜੇ ਹੈਗੇ ਆ ਉਹ ਸਜਾਉਂਦੇ ਹੈਗੇ।
ਹਾਂ, ਦੂਜੇ ਸਿੰਘ ਜਾਂ ਉਹ ਸਜਾਉਂਦੇ ਗੁਰਪ੍ਰੀਤ ਸਿੰਘ ਜੀ।
ਜੀ। ਤੇ ਜਿੱਦਾਂ ਤੁਸੀਂ ਹੁਣ ਇੱਥੇ ਆਏ ਹੈਗੇ ਹੋ HOLA MOHALLA ਦੇ ਉੱਤੇ, ਤੇ ਤੁਹਾਡਾ ਵੀ ਦਿਲ ਕਰਦਾ ਹੋਣਾ ਕਿ ਮੈਂ ਹਨਾ ਘੁੰਮ ਫਿਰ ਕੇ ਸਾਰੇ ਗੁਰੂ ਘਰਾਂ ਦੇ ਵਿੱਚ ਜਾਵਾਂ, ਪਰ ਫਿਰ ਤੁਹਾਨੂੰ ਔਖਿਆਈ ਨਹੀਂ ਆਉਂਦੀ ਇੰਨੇ ਵਜ਼ਨ ਦੇ ਨਾਲ ਤੁਰਨਾ ਤੇ ਕਿਸ ਤਰ੍ਹਾਂ ਦੇ ਨਾਲ?
ਅਠਾਰਾਂ ਉੱਨੀ ਸਾਲ ਹੋ ਗਏ ਵਿੱਚ ਮੈਨੂੰ ਤਾਂ ਕੋਈ ਤਕਲੀਫ ਨਹੀਂ। ਜਦੋਂ ਮੈਂ ਤੁਰਦਾ ਮੈਨੂੰ ਇਹ ਨਹੀਂ ਪਤਾ ਲੱਗਦਾ ਇਹਦਾ ਵਜਨ ਕਿੱਥੇ ਹੈ, ਇਹ ਮਹਾਰਾਜ ਜਾਣੇ ਜਾਂ ਗੁਰੂ ਦੀ ਸੰਗਤ ਜਾਣੇ। ਮੈਨੂੰ ਗੁਲਾਬ ਦੇ ਫੁੱਲ ਵਰਗਾ ਲੱਗਦਾ ਜਦੋਂ ਮੈਂ ਤੁਰਦਾ। ਪਸੀਨੇ ਜ਼ਰੂਰ ਆ ਜਾਂਦੇ ਨੇ, ਉਦੋਂ ਪਤਾ ਲੱਗਦਾ ਜਦੋਂ ਗਰਮੀ 'ਚ ਪਸੀਨੇ ਆਉਂਦੇ ਨੇ, ਬਾਕੀ ਮੈਨੂੰ ਤਕਲੀਫ ਕੋਈ ਨਹੀਂ।
ਹੂੰ
ਹਾਂ, ਕੋਈ ਤਕਲੀਫ ਨਹੀਂ। ਬਸ ਬਾਣੀ ਮਹਾਰਾਜ ਦੀ ਜਿੰਨੀ ਅਸੀਂ ਕੰਠ ਪੜ੍ਹਦੇ ਹਾਂ ਸਾਰੀ ਜ਼ਮਾਨੀ, ਜਿੰਨੀ ਸਵੇਰ ਦੀ ਕਿਹਾ ਸ਼ਾਮ ਦੀ ਕਿਹਾ, ਰਾਗੀ ਸਿੰਘਾਂ ਕੀਰਤਨ ਕਰਦੇ ਰਹੇ ਹਾਂ।
ਹੂੰ
ਹਾਂਜੀ, ਸਾਡੀ ਮਾਤਾ ਵੀ ਕੀਰਤਨ ਕਰਦੇ, ਸਾਡੇ ਪਿਤਾ ਜੀ ਵੀ ਕੀਰਤਨ ਕਰਦੇ। ਸਾਡੇ ਪਿਤਾ ਜੀ ਨੇ ਸਾਨੂੰ ਅੱਗੋਂ ਸਿਖਾਇਆ ਹੋਇਆ ਕੀਰਤਨ ਕਰਨਾ, ਅਸੀਂ ਆਪ ਕੀਰਤਨ ਖੁਦ ਕਰਦੇ ਹਾਂ।
ਜੀ। ਤੇ ਤੁਹਾਨੂੰ ਸਿੱਖੀ ਦੀ ਪ੍ਰੇਰਨਾ ਫਿਰ ਕਿੱਥੋਂ ਮਿਲੀ ਸੀਗੀ? ਘਰ ਤੋਂ ਹੀ ਮਿਲੀ ਸੀ?
ਤੇ ਇਹ ਮੇਰੀ ਮਾਤਾ ਨੇ ਦਿੱਤੀ ਸੀ ਜੀ। ਮਾਤਾ ਸਾਡੀ ਪੰਜਾ ਸਾਹਿਬ ਦੀ ਸੀ।
ਹੂੰ
ਮੈਨੂੰ ਇੱਕ ਗੱਲ ਕਹਿ ਗਈ ਸੀ ਮਰਨ ਤੋਂ ਪਹਿਲਾਂ, ਉਹ ਕਹਿਣ ਲੱਗੀ ਸੀ, ਤੂੰ ਭਲਵਾਨੀ ਕਰਦਾ ਸੀ, ਤੂੰ ਕਿੱਲੋ ਕਿੱਲੋ ਦੁੱਧ ਰੋਜ਼ ਤੂੰ ਸਾਨੂੰ ਤੈਨੂੰ ਦਿੰਦੇ ਸੀ ਪੀਣ ਨੂੰ ਤੇ ਘਿਓ ਦਿੰਦੇ ਸੀ ਖਾਣ ਨੂੰ, ਤੇ ਤੂੰ ਨੱਬੇ ਕਿੱਲੋ ਵਾਲੇ ਨੂੰ ਢਾਹ ਜਾਂਦਾ ਸੀ ਤੇ ਪੈਂਹਠ ਕਿੱਲੋ ਤੇਰਾ ਵਜਨ ਹੁੰਦਾ ਸੀ, ਤੇ ਹੁਣ ਤੇਰੀ ਭਲਵਾਨੀ ਕਿੱਥੇ ਗਈ?
ਹੂੰ
ਜਿਹੜੇ ਅੱਜ ਕੱਲ੍ਹ ਦੇ ਬੱਚੇ ਕਹਿ ਰਹੇ ਨੇ ਵੀ ਸਾਡਾ ਦੋ ਮੀਟਰ ਕੱਪੜਾ ਬੰਨ੍ਹਦੇ ਸਿਰ ਦੁਖਦਾ। ਉਸ ਵੇਲੇ ਮੈਂ ਆਪਣੀ ਮਾਤਾ ਨਾਲ ਬਚਨ ਕੀਤਾ ਸੀ, ਮੈਂ ਕਿਹਾ ਐਡਾ ਵੱਡਾ ਦਮਾਲਾ ਬੰਨ੍ਹ ਕੇ ਸਜਾਵਾਂਗੇ, ਦਿਖਾ ਦਿਆਂਗੇ ਜਿੰਨਾ ਕਿਸੇ ਨੇ ਨਾ ਦੇਖ ਬੰਨਿਆ ਹੋਵੇ। ਅੱਜ ਤੁਹਾਡੇ ਸਾਹਮਣੇ ਖੜਾ, ਇਹ ਮਾਤਾ ਦੀ ਦੇਣ ਆ ਸਾਡੇ ਵਿੱਚੋਂ।
ਜੀ।
ਅਠਾਰਾਂ ਉੱਨੀ ਸਾਲ ਹੋ ਗਏ ਮਾਤਾ ਗੁਜ਼ਰ ਗਈ, ਲੇਕਿਨ ਮੈਂ ਸੰਘਰਸ਼ ਲੈ ਲਿਆ ਵੀ ਉਹ ਤਾਂ ਚਲੇਗੀ, ਉਹਨੂੰ ਤੂੰ ਆਪਣੀ ਵੀ ਤਿਆਰੀ ਕਰ ਲੈ। ਮੈਂ ਜਾਂਦਾ ਜਾਂਦਾ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ, ਮੈਨੂੰ ਜਿੱਥੇ ਮਰਜ਼ੀ ਤੋਰ ਕੇ ਦੇਖੋ, ਤੀਜੀ ਮੰਜ਼ਿਲ 'ਤੇ ਚੜ੍ਹਾ ਕੇ ਦੇਖੋ, ਵੀ ਕਾਰਨ ਇਹ ਹੈ ਵੀ ਮੇਰਾ ਮੇਨ ਮਕਸਦ ਹੈ ਵੀ ਘੱਟ ਤੋਂ ਘੱਟ ਇਹ ਸਿੱਖੀ ਨੂੰ ਸਾਂਭੋ ਅਤੇ ਦਸਤਾਰ ਜ਼ਰੂਰ ਸਿਰ 'ਤੇ ਸ- ਸਜਾਓ ਬਸ। ਹੋਰ ਕੋਈ ਮੈਂ ਇਸ ਮੈਨੂੰ ਇਸੇ ਚੱਲ ਮੈਂ ਲੈ ਕੇ ਚੱਲਿਆ ਹਾਂ।
ਸੋ ਆਉਣ ਜਾਣ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਹੁੰਦੀ ਹੈਗੀ?
ਕੋਈ ਤਕਲੀਫ ਨਹੀਂ ਮੈਨੂੰ, ਮੈਂ ਲੱਸੀ ਜ਼ਿਆਦਾ ਪੀਂਦਾ ਵਾ ਬਸ, ਮੇਰੀ ਖੁਰਾਕ ਇਹੀ ਹੈ। ਮੈਨੂੰ ਪਿਸ਼ਾਬ ਕਰਨ ਦੀ ਲੋੜ ਨਹੀਂ, ਚਾਹ ਕਦੇ ਪੀਤੀ ਨਹੀਂ, ਦੁੱਧ ਕੱਚਾ ਹੋਵੇ ਫਿੱਟ ਵੀ ਜਾਵੇ ਉਹ ਵੀ ਪੀ ਜਾਂਦਾ ਵਾਂ।
ਹੂੰ। ਹੂੰ।
ਹਾਂ, ਬਸ ਇਹ ਚੀਜ਼ ਹੈ, ਮੇਰੀ ਖੁਰਾਕ ਘੱਟ ਹੈ ਬਸ, ਜ਼ਿਆਦਾ ਲੱਸੀ ਮੇਨ, ਇਹ ਪੇਟ ਨੂੰ ਨਸਾਂ ਨੂੰ ਕਮਜ਼ੋਰ ਨਹੀਂ ਕਰਦੀ, ਬਹੁਤ ਅੱਛੀ ਚੀਜ਼ ਹੈ। ਆ ਜਿਹੜੇ ਲੋਕਾਂ ਦੇ ਬੀ ਪੀ ਵੱਧਦੇ ਨੇ, ਲੱਸੀ ਪੀਣ ਨਾ ਦੇਖਾਂ ਬੀ ਪੀ ਵੱਧ ਜੇ।
ਜੀ ਜੀ ਜੀ। ਹੂੰ।
ਹਾਂਜੀ, ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਆਪਣਾ ਪਰਹੇਜ਼ ਰੱਖੋ ਸਰੀਰ ਦਾ, ਸਭ ਕੁਝ ਠੀਕ ਹੈ ਬਸ।
ਜੀ। ਅੱਛਾ, ਗੁਰੂ ਸਾਹਿਬ ਨੇ ਸਾਨੂੰ ਬਾਣੀ ਤੇ ਬਾਣੇ ਦੋਵਾਂ ਨਾਲ ਜੋੜਿਆ ਸੀਗਾ, ਬਾਣਾ ਤੁਸੀਂ ਅਖਤਿਆਰ ਕਰ ਲਿਆ, ਬਰਾ- ਬਾਣੀ ਦੀ ਪ੍ਰੈਕਟਿਸ ਕਿੱਦਾਂ ਕਰਦੇ ਹੋ?
ਬਾਣੀ ਜਿੰਨੀ ਸੀ ਨਾ ਅਸੀਂ ਸਾਰੀ ਮੂੰਹ ਜ਼ਬਾਨੀ ਯਾਦ ਕੀਤੀ ਸੀ।
ਹੂੰ।
ਹਾਂ, ਜਿੰਨੀ ਬਾਣੀ ਸਾਰੀ, ਸਾਡੀ ਮਾਤਾ ਇੱਕੋ ਗੱਲ ਕਹਿੰਦੀ ਸੀਗੀ, ਕਹਿੰਦੀ ਸੀ ਬਾਣੀ ਕੰਠ ਤੇ ਪੈਸਾ ਗੰਠ।
ਹੂੰ।
ਪੁੱਤ ਬਾਣੀ ਉਹ ਜਿਹੜੀ ਸਾਡੇ ਯਾਦ ਹੈ। ਹੁਣ ਇੱਥੇ ਰਾਤ ਬੈਠੇ ਪੜ੍ਹੀ ਜਾਂਦੇ ਹਾਂ, ਰਾਤ ਸ਼ਾਮੀ ਪੜ੍ਹਦੇ ਹਾਂ, ਤੁਰਦੇ ਫਿਰਦੇ ਗੱਡੀ ਚਲਾਉਂਦੇ ਪੜ੍ਹ ਲੈਂਦੇ ਹਾਂ, ਅਤੇ ਜੇ ਨਾ ਯਾਦ ਹੋਈ ਤਾਂ ਫਿਰ ਬਹਿ ਗਏ ਸੀ ਕਿ ਨਹੀਂ, ਫਿਰ ਤਾਂ ਪਹਿਲਾਂ ਦੇਖਾਂਗੇ ਫਿਰ ਪੜ੍ਹਾਂਗੇ।
ਜੀ।
ਇਸ ਕਰਕੇ ਸਾਰਿਆਂ ਨੂੰ ਮੈਂ ਹਦਾਇਤ ਦਿੰਦਾ, ਮੈਂ ਕਹਿੰਦੇ ਗੁਰਸਿੱਖੀ ਕੀ ਕੀ ਨਿਸ਼ਾਨੀ, ਮਿੱਠੀ ਲਾਗੇ ਗੁਰੂ ਕੀ ਬਾਣੀ। ਉਹਨੂੰ ਗੁਰੂ ਦੀ ਬਾਣੀ, ਜਿਸ ਤਰ੍ਹਾਂ ਇਹਨਾਂ ਨੂੰ ਗਾਣੇ ਵਾਲੇ ਨੂੰ ਗਾਣੇ ਮਿੱਠੇ ਲੱਗਦੇ ਨੇ ਨਾ, ਇਸ ਤਰ੍ਹਾਂ ਜਿਹੜੇ ਗੁਰੂ ਸਿੱਖ ਨੇ ਉਹਨਾਂ ਨੂੰ ਗੁਰੂ ਦੀ ਬਾਣੀ ਮਿੱਠੀ ਲੱਗਦੀ, ਸ਼ਹਿਦ ਵਾਂਗੂ ਉਹੀ ਪੜ੍ਹਦੇ ਨੇ, ਉਹੀ ਉਹਨਾਂ ਨੂੰ ਯਾਦ ਹੋਏਗੀ। ਜਿਹੜੇ ਪੜ੍ਹਨਗੇ, ਜਿਹੜੇ ਯਾਦ ਕਰਨਗੇ, ਜਿਹੜੇ ਨਹੀਂ ਯਾਦ ਕਰਨਗੇ ਉਹ ਪੜ੍ਹਨਗੇ ਨਹੀਂ, ਉਹਨਾਂ ਨੂੰ ਕੀ ਯਾਦ ਹੋਣਾ ਪੁੱਤ। ਸਭ ਤੋਂ ਵੱਡੀ ਗੱਲ ਪਿਆਰ ਦੀ।
ਜਿਵੇਂ ਨੌਜਵਾਨ ਮੁੰਡੇ ਬਹੁਤ ਤੁਹਾਡੇ ਕੋਲ ਇੱਥੇ ਆਉਂਦੇ ਹੈਗੇ ਆ ਤੇ ਉਹਨਾਂ ਨੇ ਜ਼ਿਆਦਾ ਅਸੀਂ ਦੇਖਿਆ ਸਿੱਖੀ ਸਾਂਭੀ ਨਹੀਂ ਹੋਈ, ਫਿਰ ਉਹਨਾਂ ਨੂੰ ਕਿੱਦਾਂ ਤੁਸੀਂ ਪ੍ਰੇਰਦੇ ਹੋ, ਕੀ ਗੱਲਬਾਤ ਹੁੰਦੀ ਹੈ ਉਹਨਾਂ ਦੇ ਨਾਲ, ਉਹ ਤੁਹਾਨੂੰ ਆ ਕੇ ਦੁਮਾਲੇ ਬਾਰੇ ਕੀ ਕੀ ਪੁੱਛਦੇ ਨੇ?
ਜਿਹੜੇ ਬੱਚੇ ਮੈਨੂੰ ਕਹਿ ਕੇ ਜਾਂਦੇ ਨੇ ਅਗਲੇ ਪਿਛਲੇ ਸਾਲ ਦੇ ਗਏ ਗਏ ਹੋਏ ਨੇ ਵੀ ਦਾੜ੍ਹੀ ਅਸੀਂ ਇਸ ਅਗਲੇ ਸਾਲ ਰੱਖ ਕੇ ਆਵਾਂਗੇ, ਉਹ ਆ ਕੇ ਮੈਨੂੰ ਮਿਲ ਕੇ ਜਾਂਦੇ ਨੇ, ਦਾੜ੍ਹੀਆਂ ਦਿਖਾ ਕੇ ਜਾਂਦੇ ਨੇ।
ਹੂੰ। ਹੂੰ।
ਜਦੋਂ ਅਸੀਂ ਨਾਨਕਸਰ ਗਏ ਹਾਂ, ਉੱਥੇ ਬੱਚੇ ਨੇ ਉਹਨੇ ਵੀ ਦਾੜ੍ਹੀ ਰੱਖੀ ਸੀ।
ਹੂੰ।
ਉਹ ਆਂਦਾ ਬਾਬਾ ਜਦੋਂ ਮੈਂ ਨੈੱਟ 'ਚ ਫੋਟੋ ਦੇਖੀ ਵੀ ਐਡੀ ਵੱਡੀ ਦਸਤਾਰ ਬੰਨ੍ਹ ਸਕਦਾ, ਵੀ ਮੈਨੂੰ ਦਾੜ੍ਹੀ ਦਾ ਭਾਰ ਲੱਗ ਗਿਆ, ਆਂਦਾ ਮੈਂ ਤੁਹਾਡਾ ਹੀ ਫੋਟੋ ਦੇਖ ਕੇ ਮੈਂ ਦਾੜ੍ਹੀ ਰੱਖ ਲਈ।
ਅੱਛਾ।
ਬਹੁਤ ਬੱਚੇ ਨੇ ਧਾਰੀਵਾਲ ਤੱਕ ਕਿਹਾ, ਇੱਧਰ ਲੁਧਿਆਣੇ ਦੇ ਕਿਹਾ, ਮੈਂ ਪ੍ਰਸ਼ਾਦ ਹੀ ਨਹੀਂ ਲੈਂਦਾ ਇਹਨਾਂ ਦੇ ਹੱਥੋਂ, ਕੋਈ ਚੀਜ਼ ਖਾਂਦਾ ਹੀ ਨਹੀਂ।
ਹੂੰ। ਹੂੰ।
ਜੇ ਮੈਨੂੰ ਦੇਣ, ਮੈਂ ਸ਼ਰਤ ਇਹੀ ਹੁੰਦੀ ਵੀ ਬਾ ਤੂੰ ਦਾੜ੍ਹੀ ਰੱਖ ਲੈ, ਜੇ ਸਿੱਖ ਬਣ ਜਾ ਤੇ ਮੈਂ ਤੇਰੇ ਉੱਥੋਂ ਲੈ ਲੈਣਾ, ਨਹੀਂ ਤੇ ਆਪਣੇ ਜਾਓ।
ਜੀ।
ਹਾਂ ਬਸ।
ਅੱਛਾ, ਤੁਸੀਂ ਗੁਰਸਿੱਖ ਤਾਂ ਸੀਗੇ ਹੀ ਹਨਾ, ਪਾਠੀ ਸਿੰਘ ਰਹੇ ਹੈਗੇ ਹੋ, ਪਰ ਇਹ ਇਸ ਤਰ੍ਹਾਂ ਦੇ ਨਾਲ ਦੁਮਾਲੇ ਦਾ ਰਿਕਾਰਡ ਬਣਾਉਣਾ ਜਾਂ ਆਹ ਚੀਜ਼ਾਂ ਤੁਹਾਨੂੰ ਕਿਉਂ ਜ਼ਰੂਰੀ ਲੱਗੀਆਂ? ਕਿਉਂਕਿ ਔਖਿਆਈ ਵੀ ਤਾਂ ਹੁੰਦੀ ਹੈ, ਅਸੀਂ ਦੇਖਿਆ ਕਿ ਬਹੁਤ ਮੁਸ਼ਕਿਲ ਰਹਿੰਦਾ, ਇੱਕੋ ਥਾਂ ਤੇ ਸਿਰ ਰੱਖ ਕੇ ਬੈਠੇ ਰਹਿਣਾ ਪੈਂਦਾ ਹੈਗਾ, ਕਿਉਂ ਤੁਸੀਂ ਇਹ ਰਾਹ ਚੁਣਿਆ?
ਕਹਿੰਦੇ ਔਖੀ ਘਾਟੀ ਵਿਖੜਾ ਪੈਂਡਾ, ਔਖੀਆਂ ਘਾਟੀਆਂ ਬਹੁਤ ਆਈਆਂ ਨੇ ਮੈਨੂੰ, ਜਿਸ ਤਰ੍ਹਾਂ ਮੈਂ ਬੈਠਾ ਰਹਿੰਦਾ।
ਹੂੰ।
ਅੱਜ ਤੁਹਾਡੇ ਅੱਗੇ ਸਪਸ਼ਟ ਕਰਦਾ, ਮੇਰੇ ਗੜ ਨਿਕਲ ਗਏ ਵੀ ਤੈਨੂੰ ਬਹਿਣ ਨਹੀਂ ਦੇਣਾ, ਸ਼ਹੀਦਾਂ ਨੇ ਕਿਹਾ ਬੈਠ ਕਿੱਥੇ ਬੈਠੇਗਾ।
ਹੂੰ।
ਮੈਂ ਨਿੰਮ ਦੇ ਪੱਤੇ ਤੋੜ ਕੇ ਗਰਮ ਪਾਣੀ ਕਰਕੇ ਨਹਾਉਂਦਾ ਰਿਹਾ, ਸਾਰੇ ਗੜ ਠੀਕ ਹੋ ਗਏ। ਅੱਛਾ, ਫਿਰ ਵਿਚਕਾਰ ਚੋਂ ਸਿਰ ਜਿਹੜਾ ਤਾਲੂ ਸੀ ਮੇਰਾ ਐਡਾ ਮੋਟਾ ਹੋ ਗਿਆ ਸੀ ਅੰਦਰੋਂ, ਤੇ ਮੈਂ ਕਿਹਾ ਭਾਵੇਂ ਕੀੜੇ ਪੈ ਜਾਣ, ਹੁਣ ਤਾਂ ਜੋ ਅਰਦਾਸ ਕਰਤੀ, ਮੈਂ ਕਿਹਾ ਇਸ ਤੇ ਨਹੀਂ ਜਾਣਾ।
ਹੂੰ।
ਆਪਣੇ ਆਪ ਹੀ ਥੱਲੇ ਬਹਿ ਗਿਆ, ਆਪਣੇ ਆਪ ਖਰਿੰਡਾ ਜੰਮ ਗਿਆ, ਆਪਣੇ ਆਪ ਹੀ ਤਾਲੂ ਠੀਕ ਹੋ ਗਿਆ, ਮੈਨੂੰ ਕੋਈ ਤਕਲੀਫ ਨਹੀਂ।
ਹੂੰ।
ਹਾਂ, ਬੱਚੇ ਕੋਈ ਤਕਲੀਫ ਨਹੀਂ ਮੈਨੂੰ ਕਿਸੇ ਗੱਲ ਦੀ, ਮੈਨੂੰ ਭਾਵੇਂ ਮਹੀਨਾ ਮਹੀਨਾ ਬਿਠਾ ਦੇ।
ਤੇ ਇਹ ਇਹ ਗੱਡੀ ਤੁਹਾਡੀ ਬੜੀ ਤੁਸੀਂ ਖਾਸ ਤਰ੍ਹਾਂ ਨਾਲ ਬਣਾਈ ਹੈਗੀ ਹੈ ਕਿ ਤੁਹਾਡਾ ਦੁਮਾਲਾ ਜਿਹੜਾ ਹੈਗਾ ਉਹ ਬਾਹਰ ਰਵੇ, ਛੱਤ ਤੁਸੀਂ ਇਸੇ ਕਰਕੇ ਲਵਾ ਦਿੱਤੀ ਹੈਗੀ ਹੈ। ਤੇ ਕਿੱਦਾਂ ਤੁਸੀਂ ਆਪ ਡਰਾਈਵ ਕਰਕੇ ਆਉਂਦੇ ਹੋ? ਜਿਵੇਂ ਹੁਣ ਹਰਿਆਣਾ ਤੋਂ ਆਏ ਹੋ ਤੇ ਫਿਰ ਆਪ ਚਲਾ ਕੇ ਆਏ ਹੋ ਜਾਂ ਕੋਈ ਹੋਰ ਸਿੰਘ ਤੁਹਾਡੇ ਨਾਲ ਰਹਿੰਦੇ ਆ?
ਬਰੇਲੀ, ਬਦਾਈਓਂ, ਸ਼ਿਮਲੇ, ਮਣੀਸੂਰੀ, ਮਣੀਕਰਨ ਸਾਹਿਬ ਸਭ ਗੱਡੀ ਆਪ ਹੀ ਚਲਾ ਕੇ ਲੈ ਕੇ ਆਇਆ।
ਪਚਾਸੀ ਕਿਲੋ ਦਾ ਦੁਮਾਲਾ ਉੱਪਰ ਬਾਕੀ ਦੇ ਸ਼ਸਤਰ, ਡੇਢ ਸੌ ਕਿਲੋ ਦੇ ਦੁਮਾਲਾ ਸਿਰ ਤੇ ਸਜਾ ਕੇ ਗੱਡੀ ਆਪ ਚਲਾਉਂਦੇ।
ਹਾਂ ਹਾਂ, ਭਾਵੇਂ ਗਰਾਊਂਡ 'ਚ ਰੇਸ ਲਾ ਕੇ ਦੇਖ ਲੈ, ਮੈਂ ਉਹ ਵੀ ਤਿਆਰ ਹਾਂ।
ਹੂੰ
ਕੋਈ ਮੇਰੇ ਨਾਲ ਰੇਸ ਲਾਣੀ ਚਾਹਵੇ ਨਾ ਕਾਰ ਦੇ ਨਾਲ, ਮੈਂ ਉਹ ਰੇਸ ਵੀ ਲਾ ਲੂੰਗਾ।
ਹੂੰ।
ਹਾਂ, ਕੋਈ ਤਕਲੀਫ ਨਹੀਂ, ਮਹਾਰਾਜ ਦਾ ਹੱਥ ਹੋਣਾ ਚਾਹੀਦਾ ਸਿਰ।
ਤੇ ਤੁਸੀਂ ਆਪਣਾ ਮੋਡੀਫਾਈਡ ਜਹਾਜ਼ ਹੀ ਬਣਾਇਆ ਹੋਇਆ ਹੈ।
ਇਹ ਮੇਰੀ ਭੈਣ ਨੇ ਕਿਹਾ ਸੀਗਾ, ਮੇਰੇ ਤੋਂ ਵੱਡੀ ਨੇ, ਨਰਿੰਦਰ ਕੌਰ ਨੇ, ਤੇ ਮੇਰੇ ਕੋਲ ਜੀਪ ਸੀ ਤੇ ਮੈਨੂੰ ਜੀਪ ਦੇ ਪਿੱਛੇ ਬਿਠਾ ਕੇ ਪਹਿਲਾਂ ਲੈ ਜਾਂਦੇ ਸੀਗੇ।
ਹੂੰ। ਅੱਛਾ।
ਮੈਨੂੰ ਕਹਿਣ ਲੱਗੀ ਤੂੰ ਆਉਂਦਾ ਨਹੀਂ ਮੇਰੇ ਕੋਲ ਮਿਲਣ ਵਾਸਤੇ। ਮੈਂ ਕਿਹਾ ਆਵਾਂ ਕੀ, ਮੈਂ ਕਿਹਾ ਉਹ ਜੀਪ ਦੇ ਦਿੱਤੀ, ਕਾਰ ਦੇ ਵਿੱਚ ਮੈਂ ਬੈਠਿਆ ਨਹੀਂ ਸਕਦਾ।
ਹੂੰ ਹੂੰ।
ਉਹ ਕਹਿੰਦੀ ਲੈ ਬਹਿਣਾ ਦਾ ਕੀ ਸੁੱਖ ਹੈ, ਤੂੰ ਕਾਰ ਦੀ ਛੱਤ ਵਢਾ ਕੇ ਬਹਿ ਜਾ। ਆ ਮੇਰੀ ਭੈਣ ਨੇ ਕਿਹਾ ਸੀ, ਮੈਂ ਛੱਤ ਵਢਾ ਕੇ ਬਹਿ ਗਿਆ।
ਅੱਛਾ ਜੀ, ਤਾਂ ਕਿ ਦੁਮਾਲਾ ਨਾ ਮਤਲਬ ਹਾਂ ਉਹ ਸਜਿਆ ਰਹੇ।
ਹਾਂ, ਬਸ ਉਹ ਨਹੀਂ ਆਪਣਾ ਛੱਡਿਆ, ਹਾਂ ਉਹ ਸੱਜਿਆ ਰਿਹਾ ਮੇਰਾ।
ਜੀ, ਬਹੁਤ ਬਹੁਤ ਧੰਨਵਾਦ, ਬਹੁਤ ਹੀ ਵਧੀਆ ਲੱਗਾ ਤੁਹਾਡੇ।
ਇੱਕ ਜੈਕਾਰਾ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਛੱਡਣਾ, ਜਿਹੜਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਮਹੱਲਾ ਖੇਡਦੇ ਸੀ ਸਿੰਘਾਂ ਨਾਲ, ਖੁਸ਼ੀਆਂ ਦੇ ਜੈਕਾਰੇ ਗਜਾਵੇ।
ਹੂੰ।
ਧੰਨ ਸ੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ ਨੂੰ ਭਾਵੇ, ਸੁਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਤਾ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰ ਮਰਿਆ ਕਾਰ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖ ਲੋ ਬਿਰਧ ਬਾਣੇ ਦੀ ਲਾਜ। ਸੋਢੀ ਸੱਚੇ ਪਾਤਸ਼ਾਹ ਜੀ, ਉਹ ਲਾਡਲੀਆਂ ਫੌਜਾਂ ਦੇ ਮਾਲਕੋ, ਫੌਜਾਂ ਰੱਖਿਓ ਆਪਣੀਆਂ ਤਿਆਰ ਪਰ ਤਿਆਰ। ਕਲਗੀਧਰ ਦੇ ਮਾਲਕੋ, ਖਾਲਸਾ ਜਪੇ ਤੇਰਾ ਅਕਾਲ ਹੀ ਅਕਾਲ। ਚਿੱਤਰੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਗੁਰਮਰਿਆ ਕਾਰ ਦੇਗ ਤੇਗ ਫਤਿਹ, ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਨੇ ਉਹ ਚੜ੍ਹਦੀ ਕਲਾ ਦੀਆਂ ਤਸਵੀਰਾਂ ਜੋ hola mohalla ਤੋਂ ਤੁਹਾਡੇ ਰੂਬਰੂ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਨਿਹੰਗ ਬਾਬਾ ਜੀ, ਇਹਨਾਂ ਨੂੰ ਅਠਾਰਾਂ ਤੋਂ ਉੱਨੀ ਸਾਲ ਹੋ ਗਏ ਨੇ ਔਰ ਲਗਾਤਾਰ ਉਹ ਇੱਥੇ ਆਉਂਦੇ ਨੇ ਔਰ ਇਸੇ ਤਰ੍ਹਾਂ ਦੇ ਨਾਲ ਦੁਮਾਲਾ ਸਜਾਇਆ ਹੁੰਦਾ। ਸੰਗਤ ਦੇ ਵਿੱਚ ਬੜਾ ਉਤਸ਼ਾਹ ਰਹਿੰਦਾ ਹੈਗਾ, ਉਹ ਆ ਕੇ ਇਹਨਾਂ ਦੇ ਨਾਲ ਤਸਵੀਰਾਂ ਖਿਚਵਾਉਂਦੇ ਨੇ। ਤੁਸੀਂ ਹੁਣ ਵੀ ਦੇਖ ਸਕਦੇ ਹੋ ਮੇਰੇ ਨਾਲ ਫਰੇਮ ਦੇ ਵਿੱਚ ਫੋਟੋਗ੍ਰਾਫਰਸ ਨੇ ਔਰ ਕਿਸ ਤਰ੍ਹਾਂ ਦੇ ਨਾਲ ਉਹ Nihang singh ਬਾਬਾ ਜੀ ਜੋ ਹਨ, ਜੋ ਮਸ਼ਰੌਲੀ ਦੇ ਯਮੁਨਾ ਨਗਰ ਹਰਿਆਣਾ ਤੋਂ ਆਏ ਹੋਏ ਨੇ ਔਰ ਡੇਢ ਸੌ ਕਿਲੋ ਦਾ ਤਕਰੀਬਨ ਅੱਠ ਸੌ ਮੀਟਰ ਲੰਬਾ ਦੁਮਾਲਾ ਸਜਾਇਆ ਹੋਇਆ ਹੈ, ਜਿਹਨੂੰ ਚਾਰ ਤੋਂ ਪੰਜ ਘੰਟੇ ਲੱਗਦੇ ਨੇ ਔਰ ਉਸ ਤੋਂ ਬਾਅਦ ਲਗਾਤਾਰ ਗੱਡੀ ਚਲਾ ਕੇ ਇੱਥੇ ਪਹੁੰਚੇ ਨੇ ਔਰ ਗੱਡੀ ਦੇ ਵਿੱਚ ਰਹਿੰਦੇ ਨੇ ਤਾਂ ਕਿ ਬਾਹਰ ਅੰਦਰ ਜ਼ਿਆਦਾ ਨਾ ਜਾਣਾ ਪਵੇ, ਉਹਦੇ ਲਈ ਆਪਣਾ ਖਾਣਾ ਪੀਣਾ ਬਿਲਕੁਲ ਸੀਮਤ ਕੀਤਾ ਹੋਇਆ। ਸੋ ਇੱਕ ਤਰ੍ਹਾਂ ਦੀ ਤਪੱਸਿਆ ਅਸੀਂ ਕਹਿ ਸਕਦੇ ਹਾਂ ਇਹਨਾਂ ਗੁਰਸਿੱਖਾਂ ਦੇ ਵੱਲੋਂ ਕੀਤੀ ਜਾਂਦੀ ਹੈ। ਸੋ ਲਗਾਤਾਰ ਅਸੀਂ ਹੋਲੇ ਮਹੱਲੇ ਦੀਆਂ ਤਮਾਮ ਤਸਵੀਰਾਂ ਤੁਹਾਡੇ ਰੂਬਰੂ ਲੈ ਕੇ ਆ ਰਹੇ ਹਾਂ। ਤੁਸੀਂ ਜੁੜੇ ਰਹਿਣਾ ਪੰਜਾਬੋ ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਦਿਓ ਆਗਿਆ। ਧੰਨਵਾਦ।